ਵੰਦੇ ਮਾਤਰਮ ਵੰਦੇ ਮਾਤਰਮ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਆਮ ਆਦਮੀ ਪਾਰਟੀ ਜ਼ਿੰਦਾਬਾਦ ਆਮ ਆਦਮੀ ਪਾਰਟੀ ਜ਼ਿੰਦਾਬਾਦ ਸਤਿ ਸ੍ਰੀ ਅਕਾਲ ਮੈਡਮ ਨੀਨਾ ਮਿੱਤਰ ਜ਼ਿੰਦਾਬਾਦ ਤੁਸੀਂ ਕੀ ਕਹਿਣਾ ਚਾਹੋਗੇ ਅੱਜ 70 ਵਾ ਜਿਹੜਾ ਪਾਰਟੀ ਮਜ਼ਦੂਰੀ ਨੂੰ ਜਿਹੜਾ ਹੈ ਜੀ ਸੁਨਾਇਆ ਜਾ ਰਿਹਾ ਤੇ ਚੰਡੇ ਦੀ ਰਸਮ ਜਿਹੜੀ ਅੱਜ ਅਦਾ ਕੀਤੀ ਜਾ ਰਹੀ ਹੈ ਆ ਦੇਖੋ ਬਹੁਤ ਮੁਬਾਰਕਬਾਦ ਦਿੰਦਾ ਮੈਂ ਭਾਰਤੀ ਮਜ਼ਦੂਰ ਸੰਘ ਦੇ ਜਿਹੜੇ ਸਾਰੇ ਹੀ ਕਾਰਕਟਰਾਂ ਆ ਉਹਨਾਂ ਨੂੰ ਤੇ ਇਸ ਸੰਗਠਨ ਨੂੰ ਵੀ ਬਹੁਤ ਮੁਬਾਰਕਬਾਦ ਆ ਜਿਹੜੇ 70 ਸਾਲ ਹੋ ਗਏ ਆ ਜਿਹੜੇ ਆਪਣੇ ਸੰਗਠਨ ਲਈ ਤੇ ਮਜ਼ਦੂਰਾਂ ਲਈ ਜਿਹੜਾ ਕੰਮ ਕਰਦੇ ਆ ਰਹੇ ਆ ਸੰਘਰਸ਼ ਕਰਦੇ ਆ ਰਹੇ ਆ ਤੇ ਅੱਜ ਜਿਹੜੀ ਝੰਡੇ ਦੀ ਰਸਮ ਹੈ ਸਾਡੇ ਭਾਰਤੀ ਮਜ਼ਦੂਰ ਸੰਘ ਦੇ ਪ੍ਰਧਾਨ ਜਸਵੀਰ ਨਾਹਰ ਜੀ ਉਹਨਾਂ ਦੀ ਸਰਪ੍ਰਸਤੀ ਵਿੱਚ ਕੀਤੀ ਗਈ ਹੈ ਤੇ ਇੱਥੇ ਵਿਸ਼ੇਸ਼ ਤੌਰ ਤੇ ਜਿਹੜੇ ਮੁੱਖ ਮਹਿਮਾਨ ਅਜੇ ਮਿੱਤਲ ਜੀ ਪਹੁੰਚੇ ਸੀ ਤੇ ਉਹਨਾਂ ਦੇ ਨਾਲ ਰਜੇਸ਼ ਹਿੰ사 ਜੀ ਪਹੁੰਚੇ ਸੀ ਅਸੀਂ ਉਹਨਾਂ ਦਾ ਵੀ ਬੜੇ ਦਿਲੋਂ ਧੰਨਵਾਦ ਕਰਦੇ ਹਾਂ ਅੱਜ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਚੰਡੀਗੜ੍ਹ ਸਮਾਗਮ ਕੀਤਾ ਮੈਂ ਅਨਿਲ ਕੁਮਾਰ ਮਿਊਨਿਸਪਲ EMPLOYEES ਯੂਨੀਅਨ ਦਾ ਪ੍ਰਧਾਨ ਅੱਜ ਭਾਰਤੀ ਮਜ਼ਦੂਰ ਸੰਘ ਦੀ ਸਥਾਪਨਾ ਦੀ ਰਵੀ ਵਰਸ਼ ਗਾਠ ਤੇ ਅਸੀਂ ਸਾਰੇ ਮੁਲਾਜ਼ਮ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦੇ ਆ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਅਜੇ ਮਿੱਤਲ ਸਰਾਇ ਨੇ ਬਹੁਤ ਬੜੀਆ ਵਿਚਾਰ ਰੱਖੇ ਨੇ ਵਿਚਾਰ ਸੁਣ ਕੇ ਸਾਨੂੰ ਸਾਰੇ ਮੁਲਾਜ਼ਮਾਂ ਨੂੰ ਤਸੱਲੀ ਵੀ ਹੋਈ ਕਿਉਂਕਿ ਇਹ ਪਹਿਲਾਂ ਵੀ ਸੁਣਦੇ ਸੀਗੇ ਅੱਜ ਵੀ ਸਾਡੀ ਸੁਣਦੇ ਆ ਕੁਝ ਮੁੱਦੇ ਵੀ ਅੱਜ ਅਸੀਂ ਇਹਨਾਂ ਨੂੰ ਨਾਲ ਹੀ ਰੱਖ ਦਿੱਤੇ ਇਹਨਾਂ ਨੇ ਤੁਰੰਤ ਹੀ ਇਹਨੂੰ ਸੁਲਝਾਉਣ ਦਾ ਭਰੋਸਾ ਦਿੱਤਾ ਸੋ ਮਜ਼ਦੂਰਾਂ ਨੂੰ ਮੁਲਾਜ਼ਮਾਂ ਨੂੰ ਇੰਨੀ ਕੀ ਹੁੰਦੀ ਹੈ ਆਸ ਹੁੰਦੀ ਹੈ ਕਿ ਸਾਡੀ ਯੂਨੀਅਨ ਦੇ ਤੌਰ ਤੇ ਜਾਂ ਸਾਡੇ ਜਿਹੜੇ ਸਰਪ੍ਰਸਤ ਨੇ ਸ਼ਹਿਰ ਦੇ ਉਹਨਾਂ ਵੱਲੋਂ ਸਾਡੀਆਂ ਮੰਗਾਂ ਸੁਣੀਆਂ ਜਾਣ ਸਾਡੀ ਸਹਾਇਤਾ ਕੀਤੀ ਜਾਵੇ ਐਨਾ ਕਹਿੰਦੇ ਹੋਏ ਭਾਰਤੀ ਮਜ਼ਦੂਰ ਸੰਘ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾ ਜੀ ਸਰ ਸਾਹਿਬ ਕੀ ਕਹਿਣਾ ਚਾਹੋਗੇ ਜੀ ਵਿਸ਼ੇਸ਼ ਤੌਰ ਤੇ ਨਗਰ ਕੌਂਸਲ ਦੇ ਵਿੱਚ ਸਮਾਧਨ ਕੀਤੀ ਗਈ ਚੰਦੇ ਦੀ ਅੱਜ ਭਾਰਤੀ ਮਜ਼ਦੂਰ ਸੰਘ ਦਾ 70 ਮਾ ਸਥਾਪਨਾ ਦਿਵਸ ਹੈ ਉਸ ਖੁਸ਼ੀ 'ਚ ਮਿਊਸਪਲਟੀ ਦੇ ਬਾਹਰ ਸਾਰੇ ਮਜ਼ਦੂਰ ਭਰਾ ਮਿਊਸਪਲਟੀ EMPLOYEES ਸਫਾਈ ਕਰਮਚਾਰੀ ਸਾਰਿਆਂ ਨੇ ਇਕੱਠੇ ਹੋ ਕੇ ਅੱਜ ਝੰਡਾ ਲਹਿਰਾਉਣ ਦੀ ਰਸਮ ਰਸਮ ਪੂਰੀ ਕੀਤੀ ਹੈ ਮੈਨੂੰ ਬਹੁਤ ਖੁਸ਼ੀ ਹੈ ਵੀ ਅੱਜ ਇਹਨਾਂ ਨੇ ਮੈਨੂੰ ਇੱਥੇ ਮੁੱਖ ਮਹਿਮਾਨ ਦੇ ਤੌਰ ਤੇ ਬੁਲਾਇਆ ਮੈਂ ਇਹਨਾਂ ਦਾ ਬਹੁਤ ਆਵਾਰੀ ਹਾਂ ਸਾਡੇ ਜਸਵੀਰ ਪ੍ਰਧਾਨ ਜੀ ਇਹ ਮੈਨੂੰ ਰੈਗੂਲਰ ਮਿਲਦੇ ਰਹਿੰਦੇ ਨੇ ਦੂਜੇ ਭਰਾ ਵੀ ਸਾਰੇ ਮਿਲਦੇ ਰਹਿੰਦੇ ਨੇ ਵੀ ਜੋ ਵੀ ਸਾਡੇ ਮਜ਼ਦੂਰ ਭਰਾਵਾਂ ਦੀਆਂ ਕੋਈ ਪ੍ਰੋਬਲਮਸ ਹੈ ਉਹਨੂੰ ਪ੍ਰਾਇੋਰਟੀ ਤੇ ਹੱਲ ਕੀਤਾ ਜਾਵੇ ਆਮ ਆਦੀ ਪਾਰਟੀ ਸਰਕਾਰ ਮਜ਼ਦੂਰਾਂ ਦੀ ਸਰਕਾਰ ਹੈ ਗਰੀਬਾਂ ਦੀ ਸਰਕਾਰ ਹੈ ਦਵੇ ਕੁਚਲਿਆਂ ਦੀ ਸਰਕਾਰ ਹੈ ਸਾਡਾ ਪਹਿਲੇ ਪ੍ਰਾਥਮਾ ਇਹ ਹੀ ਹੈ ਵੀ ਹਰ ਬੰਦੇ ਨੂੰ ਸਹੂਲਤ ਮਿਲੇ ਕੋਈ ਵੀ ਸ਼ੁਰੂਆਤ ਹੈ ਮਜ਼ਦੂਰ ਤੋਂ ਹੁੰਦੀ ਹੈ ਚਾਹੇ ਆਪਾਂ ਖੇਤ ਕਰਨਾ ਹੈ ਚਾਹੇ ਬਿਲਡਿੰਗ ਪਾਣੀ ਹੈ ਚਾਹੇ ਫੈਕਟਰੀ ਲਾਣੀ ਹੈ ਸਾਡੇ ਲਈ ਸਭ ਤੋਂ ਪਹਿਲਾ ਪੂਜਨੀ ਹੈ ਜਿਹੜਾ ਉਹ ਮਜ਼ਦੂਰ ਹੈ ਤੇ ਅੱਜ ਉਸੇ ਮਜ਼ਦੂਰ ਸੰਗ ਦੀ 70ਵੀਂ ਸਥਾਪਨਾ ਤੇ ਅਸੀਂ ਆਏ ਆ ਮੈਨੂੰ ਬਹੁਤ ਖੁਸ਼ੀ ਹੈ ਮੈਂ ਸਾਰੇ ਭਰਾਵਾਂ ਨੂੰ ਬਹੁਤ ਬਵਾਰਕ ਪਾਰਟੀ ਕਿਸਨ ਮਜ਼ਦੂਰ ਸੰਘ ਦੀ ਜਿਹੜੀ ਹੈ 70ਵੀਂ ਵਰੇਗੰਡਾ ਹੈ ਉਹਦੇ ਬਾਰੇ ਕੀ ਕਹਿਣਾ ਚਾਹੁੰਦਾ ਪਹਿਲੇ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਜੋ 70ਵੀਂ ਵਰੇਗੰਡਾ ਹੈ ਭਾਰਤੀ ਮਜ਼ਦੂਰ ਸੰਘ ਦੀ ਸਾਰਿਆਂ ਨੂੰ ਲੱਖ ਲੱਖ ਮੁਬਾਰਕਾ ਦਿੰਦਾ ਬਾਕੀ ਮੈਂ ਦੱਸਦਾ ਜੋ ਆਮ ਆਦਮੀ ਪਾਰਟੀ ਵਚਨਬੱਧ ਹੈ ਮਜ਼ਦੂਰਾਂ ਦੇ ਹੱਕਾਂ ਲਈ ਕਿਉਂਕਿ ਜੋ ਐਮਐਲਏ ਮੈਡਮ ਨੀਨਾ ਮਿੱਤਲ ਜੀ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ ਸਾਡੇ ਕੋਲ ਵੀ ਜਦੋਂ ਕੋਈ ਪਰਸਨ ਅਜੇ ਜਾਂਦੇ ਆ ਕਿਉਂਕਿ ਐਮਐਲਏ ਸਾਹਿਬ ਨੇ ਦੱਸਿਆ ਕਿ ਆਪਾਂ ਨੇ ਡਾਉਨ ਟੂ ਅਰਥ ਹੋ ਕੇ ਚੱਲਣਾ ਹੈ ਉਹ ਲੱਗੇ ਹੋਏ ਆ ਤੇ ਜਿਵੇਂ ਉਹਦੇ ਨਾਲ ਨਾਲ ਉਹਨਾਂ ਨੇ ਕੈਂਪੇਨ ਵੀ ਸ਼ੁਰੂ ਕਰਾਈ ਯੁੱਧ ਨਸ਼ੇ ਦੇ ਵਿਰੁੱਧ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ 'ਚ ਪੂਰੇ ਸ਼ਹਿਰ 'ਚ ਪੂਰੇ ਪਿੰਡਾਂ 'ਚ ਜੋ ਨਸ਼ਾ ਮੁਕਤੀ ਯਾਤਨਾ ਗੱਡੀਆਂ ਜਾ ਰਹੀਆਂ ਕਿ ਲੋਕਾਂ ਨੂੰ ਸੰਦੇਸ਼ ਦਿੱਤਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸਰਕਾਰ ਹੈ ਆਪਾਂ ਸਾਰੇ ਇਸ ਦਾ ਸਾਥ ਦਿਈਏ ਤੇ ਬਾਕੀ ਐਮਐਲਏ ਸਾਹਿਬ ਤੇ ਦਿਸ਼ਾ ਨਿਰਦੇਸ਼ਾਂ 'ਚ ਲਗਾਤਾਰ ਕੰਮ ਚੱਲ ਵੀ ਰਹੇ ਆ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਜੋ ਮੁੱਖ ਮਹਿਮਾਨ ਅਜੇ ਮਿੱਤਲ ਜੀ ਪੂਰਾ ਪਰਿਵਾਰ ਹੀ ਸਮਰਪਿਤ ਹੈ ਲੋਕਾਂ ਦੇ ਕੰਮਾਂ ਲਈ ਅੱਜ ਜਿਨ੍ਹਾਂ ਨੇ ਝੰਡੇ ਦੀ ਰਸਮ ਅਦਾ ਕੀਤੀ ਹੈ ਮੈਂ ਤਾਂ ਅਗਰ ਕੌਣ ਸਾਲ ਨੂੰ ਸਾਰੇ ਰਾਜਪਰਾ ਵਾਸੀਆਂ ਨੂੰ ਇਸ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਅਤੇ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸਨ ਵੀ ਦਿੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਆਪਾਂ ਸਾਰੇ ਵੀ ਸਾਥ ਦੀ ਇਹਨਾਂ ਦਾ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ ਤੇ ਬਹੁਤ ਬਹੁਤ ਮੁਬਾਰਕਾਂ ਆਮ ਆਦਮੀ ਅੱਜ ਤੁਸੀਂ ਇੱਥੇ ਇਸ ਪ੍ਰੋਗਰਾਮ ਤੇ ਆਏ ਹੋ ਇਹਦੇ ਬਾਰੇ ਦੱਸੋ ਅੱਜ ਬਹੁਤ ਖੁਸ਼ੀ ਦਾ ਮੌਕਾ ਹੈ ਅੱਜ ਭਾਰਤੀ ਕਿਸਾਨ ਐਬਰਸੀਆ ਮਜ਼ਦੂਰ ਜੂਨੀਅਨ ਜੋ ਕਿ ਸਾਡਾ ਉਹਨਾਂ ਦਾ 70 ਮਾ ਅੱਜ ਸਥਾਪਨਾ ਦਿਵਸ ਹੈ ਦੇਸ਼ ਦੀ ਤਰੱਕੀ ਪ੍ਰਾਂਤ ਦੀ ਤਰੱਕੀ 'ਚ ਸਭ ਤੋਂ ਵੱਡਾ ਹੱਥ ਸਾਡੇ ਮਜ਼ਦੂਰ ਭਰਾਵਾਂ ਦਾ EMPLOYEES ਦਾ ਕੋਈ ਵੀ ਕੰਸਟਰਕਸ਼ਨ ਕਰਨੀ ਹੈ ਫੈਕਟਰੀ ਚਲਾਨੀ ਹੈ ਖੇਤੀ ਕਰਨੀ ਹੈ ਸਭ ਤੋਂ ਪਹਿਲਾਂ ਅਸੀਂ ਮਜ਼ਦੂਰ ਹੀ ਅੱਗੇ ਆਣੇ ਆ ਸਭ ਤੋਂ ਪਹਿਲਾ ਰੋਲ ਆਪਾਂ ਇਹਨੂੰ ਕਹਿ ਸਕਦੇ ਹਾਂ ਸੰਵਿਧਾਨ 'ਚ ਜਿਵੇਂ ਰਾਸ਼ਟਰਪਤੀ ਦਾ ਪਹਿਲਾ ਪੱਖ ਹੈ ਇੱਥੇ ਮਿਊਸਪਲ ਪ੍ਰੈਜ਼ੀਡੈਂਟ ਨੂੰ ਅਸੀਂ ਫਸਟ ਸਿਟੀਜ਼ਨ ਕਹਿੰਦੇ ਆ ਮੈਂ ਕਹਿੰਦਾ ਦੇਸ਼ ਦੀ ਤਰੱਕੀ 'ਚ ਸਭ ਤੋਂ ਪਹਿਲਾ ਜੇ ਨਾਮ ਹੈ ਪਹਿਲੇ ਪਰਸਨ ਹੈ ਉਹ ਮਜ਼ਦੂਰ ਹੈ ਅੱਜ ਉਹਨਾਂ ਦਾ 70ਵਾਂ ਸਥਾਪਨਾ ਦਿਵਸ ਹੈ ਸਾਨੂੰ ਬਹੁਤ ਖੁਸ਼ੀ ਹੈ ਮੈਂ ਸਾਰੇ ਵੀਰ ਭਰਾਵਾਂ ਨੂੰ ਸਾਡੇ ਜਸਵੀਰ ਜੀ ਨੂੰ ਸਾਡੇ ਰੇਜੀ ਜੀ ਨੂੰ ਸਾਡੇ ਸਾਰੇ ਜਿੰਨੇ ਭਰਾ ਇੱਥੇ ਆਏ ਨੇ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਉਹਨਾਂ ਨੂੰ ਬਹੁਤ ਮੁਬਾਰਕਾ ਦਿਨਾ ਕਿ ਤੁਸੀਂ ਆਏ ਰਲ ਕੇ ਆਪਾਂ ਪੰਜਾਬ ਦੀ ਤਰੱਕੀ ਦੇਸ਼ ਦੀ ਤਰੱਕੀ ਕਰਦੇ ਰਹੀਏ ਅਸੀਂ ਤੁਹਾਡੇ ਨਾਲ ਹੈ ਮਜ਼ਦੂਰਾਂ ਦਾ ਦੈਨ ਕਦੇ ਜ਼ਿੰਦਗੀ ਚ ਕੋਈ ਨਹੀਂ ਦੇ ਸਕਦਾ ਥੈਂਕ ਯੂ ਜੀ ਸਰ ਕੀ ਨਾਮ ਹੈ ਜੀ ਆਪਣਾ ਤੇ ਅੱਜ ਜਿਹੜੀ ਇਹ ਰਸਮ ਕੀਤੀ ਗਈ ਹੈ ਉਹਦੇ ਬਾਰੇ ਜਾਣੋ ਮੇਰਾ ਨਾਮ ਨਰੇਸ਼ ਕੁਮਾਰ ਹੈ ਮੈਂ ਪੰਜਾਬ ਆਰਟਿਸਟਸ ਪ੍ਰਾਈਸ ਵਿਰੇ ਬੋਰਡ ਰਾਜਪੁਰੋ ਤੋਂ ਪ੍ਰਧਾਨ ਹਾਂ ਜੀ देखो बड़ी खुशी दी गल है हर साल दी तरह जसवीर सिंह प्रधान जी दी हरज दी अपना अगवाई हेठ हर साल जेड़ा हैगा बड़ी ਧੂਮ-ਤਾਮ ਨਾਲ ਜਿਹੜਾ ਹੈਗਾ ਚੰਡੇ ਦੀ ਰਸਦ ਨੂੰ ਅਦਾ ਕੀਤਾ ਜਾਂਦਾ ਹੈ ਤੇ ਜਦੋਂ ਵੀ ਕਿਤੇ ਮੁਲਾਜ਼ਮ ਵਰਗ ਜਿਹੜੇ ਨਗਰ ਕੌਂਸਲ ਦੇ ਵਿੱਚ ਕੰਮ ਕਰਦੇ ਆ ਚਾਹੇ ਉਹ ਮੁਲਾਜ਼ਮ ਕੱਚਾ ਹੈ ਚਾਹੇ ਉਹ ਪੱਕਾ ਹੈ ਉਹਨਾਂ ਦੀ ਕੋਈ ਵੀ ਜਿਹੜੀ ਮੰਗ ਹੈ ਜਾਇਜ਼ ਮੰਗ ਨੂੰ ਜਿਹੜਾ ਹੈ ਹਮੇਸ਼ਾ ਉਹਨਾਂ ਨੇ ਮੁੱਦਾ ਚੱਕਿਆ ਵੀ ਜਿਹੜੀ ਹੱਲ ਨਹੀਂ ਹੁੰਦੀਆਂ ਜੇਕਰ ਅਫਸਰ ਸਾਹੀ ਦੇ ਲੇਵਲ ਤੱਕ ਜੇ ਮੰਗਾਂ ਦਾ ਹੱਲ ਨਹੀਂ ਹੁੰਦਾ ਹੈਗਾ ਤਾਂ ਉੱਪਰ ਤੱਕ ਜਿਹੜਾ ਹੈਗਾ ਸਰਕਾਰ ਤੱਕ ਗੱਲ ਕੀਤੀ ਜਾਂਦੀ ਹੈ ਤੇ ਇਹ ਮੁੱਦੇ ਨੂੰ ਹੱਲ ਵੀ ਬੜੀ ਜਲਦੀ ਕਰਾਇਆ ਜਾਂਦਾ ਹੈ ਤੇ ਅੱਜ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਮਾਨਯੋਗ ਮਿੱਤਰ ਸਾਹਿਬ ਜੀ ਪਹੁੰਚੇ ਆ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਦ ਵੀ ਸਾਨੂੰ ਕਿਤੇ ਲੋੜ ਪੈਂਦੀ ਹੈ ਚਾਹੇ ਮੁਲਾਜ਼ਮ ਨੂੰ ਪੈਂਦੀ ਹੈ ਚਾਹੇ ਸ਼ਹਿਰ ਦੇ ਕਿਸੇ ਵਿਕਾਸ ਕੰਮ ਨੂੰ ਲੈ ਕੇ ਹੈ ਜਦ ਵੀ ਅਸੀਂ ਫਰਿਆਦ ਕਰਦੇ ਹਾਂ ਤਾਂ ਪਹਿਲੇ ਬੋਲ ਤੇ ਸਾਡੀ ਜਿਹੜੀ ਇਹ ਫਰਿਆਦ ਸੁਣੀ ਜਾਂਦੀ ਹੈ ਤੇ ਸਾਨੂੰ ਇਹਨਾਂ ਦੇ ਬਹੁਤ ਮਾਣ ਹੈ ਤੇ ਬਾਕੀ ਆਪਣੇ ਰਜੇਸ਼ ਕੁਮਾਰ ਐਮ ਸੀ ਜੀ ਹੈਗੇ ਆ ਇਹਨਾਂ ਦੇ ਵੀ ਜਿਹੜੇ ਨਸ਼ਾ ਛਡਾਓ ਦੀ ਜਿਹੜੀ ਹੈ ਮੁਹਿੰਮ ਚੱਲ ਰਹੀ ਹੈ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਮਤਲਬ ਕਿ ਰਾਜਪੁਰੇ ਚ ਬਹੁਤ ਜ਼ਿਆਦਾ ਹੱਦ ਤੋਂ ਵੱਧ 80% ਜਿਹੜਾ ਹੈ ਲੋਕਾਂ ਦੇ ਵਿੱਚ ਪਤਾ ਲੱਗ ਚੁੱਕਿਆ ਹੈ ਮਤਲਬ ਕਿ ਇਸ ਮੁੱਦੇ ਨੂੰ ਜਿਹੜਾ ਹੈ ਕਾਫੀ ਅੱਗੇ ਤੱਕ ਲੈ ਕੇ ਜਾਇਆ ਜਾ ਰਿਹਾ ਵੀ ਹਰ ਘਰ ਦੇ ਵਿੱਚ ਜਿਹੜਾ ਕੋਈ ਬੰਦਾ ਕਿਸੇ ਕੰਮ ਕੋਈ ਗਲਤ ਸੰਗਤ ਦੇ ਵਿੱਚ ਪਿਆ ਹੋਇਆ ਹੈ ਜਾਂ ਨਸ਼ੇ ਦੇ ਵਿੱਚ ਜੁੜਿਆ ਹੋਇਆ ਹੈ ਵੀ ਉਸ ਨੂੰ ਬਾਹਰ ਕੱਢਣ ਦੀ ਜਿਹੜੀ ਹੈ ਪੂਰਜੋਰ ਜਿਹੜਾ ਹੈ ਪ੍ਰਸ਼ਾਸਨ ਦਾ ਤੇ ਨਾਲ ਰਲ ਕੇ ਸਹਿਯੋਗ ਮਿਲ ਰਿਹਾ ਹੈ ਤੇ ਉਹਨੂੰ ਹਟਾਇਆ ਜਾ ਰਿਹਾ ਵੀ ਇਸ ਚੀਜ਼ਾਂ ਗਲਤ ਕੰਮਾਂ ਤੋਂ ਜ ਸਾਤ ਸੁਥਰੀ ਜਿਹੜੀ ਜ਼ਿੰਦਗੀ ਹੈ ਵੀ ਨਸ਼ੇ ਨੂੰ ਤਿਆਗ ਕੇ ਆਪਣਾ ਜੀਵਨ ਨੂੰ ਜਿਹੜਾ ਹੈ ਸੁਚਾਰੂ ਢੰਗ ਨਾਲ ਸਾਫ਼ ਤਰੀਕੇ ਨਾਲ ਜਿਹੜਾ ਹੈ ਜੀਓ ਜਿਹੜਾ ਅੱਜ ਅੱਜ ਬੜਾ ਖੁਸ਼ੀ ਦਾ ਦਿਨ ਹੈ ਅੱਜ ਅਸੀਂ ਆਪਣਾ ਭਾਰਤੀ ਮਜ਼ਦੂਰ ਸੰਘ ਦਾ ਝੰਡਾ ਲਹਿਰਾਇਆ ਇਸ ਦੀ ਰਸਮ ਅਦਾ ਕੀਤੀ ਹੈ ਤੇ ਅੱਜ ਦੇ ਸਾਡੇ ਜਿਹੜੇ ਮੁੱਖ ਮਹਿਮਾਨ ਹੈ ਅਸੀਂ ਮੁੱਖ ਮਹਿਮਾਨ ਤੌਰ ਤੇ ਸੋ ਅਜਮਿਤਲ ਜੀ ਨੂੰ ਨਵਾਜਾ ਹੈਗਾ ਇੱਥੇ ਤੇ ਇਹਨਾਂ ਦਾ ਸਤਿਕਾਰ ਕਰਦੇ ਆਂ ਇਹਨਾਂ ਦੀ ਬਹੁਤ ਵਧੀਆ ਸੋਚ ਹੈ ਮੁਲਾਜ਼ਮਾਂ ਪ੍ਰਤੀ ਤੇ ਜਿਹੜੇ ਆਮ ਆਦਮੀ ਪਾਰਟੀ ਹੈ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਖੜੀ ਹੈ ਉਹ ਇਹ ਨਹੀਂ ਦਿਖਦੀ ਛੋਟਾ ਵੱਡਾ ਕੋਈ ਵੀ ਚੱਲੇ ਜਾਵੇ ਇਹ ਬਹੁਤ ਜੀ ਆਇਆਂ ਨੂੰ ਕਹਿੰਦੇ ਆਂ ਸਤਿਕਾਰ ਕਰਦੇ ਆਂ ਹਰੇਕ ਦਾ ਮੈਂ ਵੀ ਜੰਦਾ ਜਿੰਨੇ ਮੁਲਾਜ਼ਮਾਂ ਦੇ ਕੰਮ ਸਾਨੂੰ ਇੱਥੇ ਮੁਲਾਜ਼ਮ ਦੱਸਦੇ ਆਂ ਉਹ ਸਾਰੇ ਹੀ ਇਹ A to Z ਸਿਰੇ ਚੜਾਉਂਦੇ ਆਂ ਬਹੁਤ ਹੀ ਸਤਿਕਾਰਯੋਗ ਹੈ ਮੈਡਮ ਨੀਨਾ ਮਿੱਤਲ ਜੀ ਵੀ ਤੇ ਅਜੀਤ ਮਿੱਤਲ ਜੀ ਵੀ ਤੇ ਅੱਜ ਜਿਹੜਾ ਖੁਸ਼ੀ ਦਾ ਦਿਨ ਹੈ ਅੱਜ ਸਾਡਾ ਭਾਰਤੀ ਮਜ਼ਦੂਰ ਸੰਘਾ 70ਵਾਂ ਸਥਾਪਨਾ ਦਿਵਸ ਹੈ ਸੋ ਉਹ ਮਨਾਇਆ ਗਿਆ ਅੱਜ ਹਰ ਸਾਲ ਅਸੀਂ ਇੱਥੇ ਮੁਲਾਜ਼ਮ ਸਾਥੀ ਇਕੱਠੇ ਹੋ ਕੇ ਜਿੰਨੇ ਵੀ ਸਾਡੇ ਭਾਈਚਾਰਾ ਹੈਗਾ ਉਹ ਵੀ ਇਕੱਠਾ ਹੁੰਦਾ ਹੈ ਮਜ਼ਦੂਰ ਸਾਥੀਆਂ ਨਾਲ ਜੰਗ ਦਿਹਾੜਾ ਮਨਾਉਂਦੇ ਆ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਜੰਗ ਦਿਹਾੜਾ ਮਨਾਇਆ ਹੈ ਸੋ ਸਾਡਾ ਜਿਹੜਾ ਸਿੱਟਾ ਹੈਗਾ ਉਹ ਮਰਦਾਂ ਮਜ਼ਦੂਰਾਂ ਦੀ ਰੱਖਿਆ ਲਈ ਹੈ ਮਜ਼ਦੂਰਾਂ ਦੇ ਹੱਕਾਂ ਵਾਸਤੇ ਅਸੀਂ ਬੋਲਦੇ ਆਂ ਉਹਨਾਂ ਦੀ ਮੰਗਾਂ ਠਾਂਦੇ ਆਂ ਜਿਹੜੀ ਯੂਨਾਂ ਹੁੰਦੀਆਂ ਉਹ ਜਿਹੜੇ ਮਜ਼ਦੂਰ ਹੁੰਦੇ ਆ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਫਿਰ ਉਹ ਇਸ ਕਰਕੇ ਸਾਡੀ ਯੂਨਾਂ ਬਣੀ ਆਉਂਦੀਆਂ ਹਰ ਇੱਕ ਮਜ਼ਦੂਰ ਦੀ ਸੁਣਵਾਈ ਹੁੰਦੀ ਹੈ ਸਾਡੇ ਕੋਲ ਨਹੀਂ ਹੁੰਦੀ ਸਾਡੇ ਬਾਉ ਜੀ ਐਮਐਲਏ ਸਾਹਿਬ ਖੜੇ ਆ ਇੱਥੇ ਤੇ ਉਹਨਾਂ ਉਹਨਾਂ ਕੋਲ ਚਲੇ ਜਾਂਦੇ ਆਂ ਅਸੀਂ ਹਰ ਇੱਕ ਪੱਖੋਂ ਅਸੀਂ ਮਜ਼ਬੂਤ ਆਂ ਤੇ ਹਰੇਕ ਹਰੇਕ ਦੀ ਮੰਗ ਪੂਰੀ ਕਰਦੇ ਆ ਸੋ ਅੱਜ ਜਿੰਨੇ ਵੀ ਸਾਥੀ ਮੇਰੇ ਆਏ ਹੋਇਆ ਇੱਥੇ ਉਹਨਾਂ ਨੂੰ ਸਾਰਿਆਂ ਨੂੰ ਭਾਰਤੀ ਮਹਾਦੂਲ ਸੰਘ ਵੱਲੋਂ ਤੇ ਸਾਡੇ ਵੱਲੋਂ ਲੱਖ ਲੱਖ ਵਧਾਈ ਹੈ ਬੰਦੇ ਮਾਤਰਮ ਭਾਰਤ ਮਾਤਾ ਕੀ ਜੈ